ਦੱਸ ਦਈਏ ਕਿ ਯੂਨਾਈਟਿਡ ਸਪੋਰਟਸ ਕਲੱਬ ਅਤੇ ਡਾਕਟਰ BR Ambedkar ਸਮਾਜ ਸੇਵਾ ਸੰਸਥਾ NRI ਵੱਲੋਂ ਗ੍ਰਾਮ ਪੰਚਾਇਤ ਪਿੰਡ ਜਗਪਾਲਪੁਰ ਦੇ ਸਹਿਯੋਗ ਨਾਲ ਜਗਪਾਲਪੁਰ ਦੇ ਖੇਡ ਸਟੇਡੀਅਮ ਤੋਂ ਲੈ ਕੇ ਪਿੰਡ ਰਾਣੀਪੁਰ ਦੇ ਬਾਬਾ ਖਾਨ ਜੀ ਦੀ ਦਰਗਾਹ ਤੱਕ ਕੱਢਿਆ ਗਿਆ ਯੁੱਧ ਨਸ਼ਿਆਂ ਵਿਰੁੱਧ ਦੇ ਸਬੰਧ ਵਿੱਚ ਵਿਸ਼ੇਸ਼ ਪੈਦਲ ਮਾਰਚ, ਜਿਸ ਵਿੱਚ ਇਲਾਕੇ ਦੇ SHO Rawalpindi Sardar major Singh ਨੇ ਸ਼ਿਰਕਤ ਕੀਤੀ, ਜਿਸ ਵਿੱਚ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਅਤੇ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਕੀਤਾ ਪ੍ਰੇਰਿਤ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਭੰਡਾਰੀ ਦੀ ਰਿਪੋਰਟ।
ਮੈਂ ਮੇਜਰ ਸਿੰਘ, SHO ਥਾਣਾ ਰਾਵਲਪਿੰਡੀ, ਜੋ ਪਿੰਡ ਜਗਪਾਲਪੁਰ, ਜਿਸ ਵਿੱਚ ਸਰਦਾਰ ਬਲਜੀਤ ਸਿੰਘ ਜੀ ਕੋਚ ਨੇ, ਉਹ ਚੰਦ ਜੀ ਖਾਲਸਾ, ਬਲਵੀਰ ਸਿੰਘ ਜੀ ਤੇ ਜਸਵਿੰਦਰ ਸਿੰਘ, ਸੁਖਚੈਨ ਸਿੰਘ, ਉਹ ਨੌਜਵਾਨ ਜਿਨ੍ਹਾਂ ਨੇ ਇਹ ਖੇਡਾਂ ਪ੍ਰਤੀ ਯੂਨਾਈਟਿਡ ਕਲੱਬ ਬਣਾਇਆ ਹੋਇਆ, ਇਹਨਾਂ ਦੇ ਉਪਰਾਲੇ ਨਾਲ ਇਹਨਾਂ ਨੇ ਨਸ਼ਿਆਂ ਦੇ ਖਿਲਾਫ ਨੌਜਵਾਨਾਂ 'ਚ ਜਾਗਰਤ ਪੈਦਾ ਕਰਨ ਵਾਸਤੇ ਬੜੇ ਇਹਨਾਂ ਟੀਮਾਂ 'ਚ ਮੈਚ ਕਰਾਏ ਆ ਤੇ ਸਮੇਂ-ਸਮੇਂ 'ਚ ਇਹਨਾਂ ਨੇ ਰੋਡ ਮਾਰਚ ਕੱਢਿਆ। ਅੱਜ ਸਮੂਹ ਮੈਂਬਰਾਂ ਨੇ, ਉਹ ਮੋਹਤਬਰ ਵਿਅਕਤੀਆਂ ਨੇ ਪਿੰਡ ਜਗਪਾਲਪੁਰ ਤੋਂ ਲੈ ਕੇ ਸਾਰੇ ਪਿੰਡ ਦੀਆਂ ਪਰਿਕਰਮਾ ਕੀਤੀਆਂ ਔਰ ਨਸ਼ਿਆਂ ਦੇ ਖਿਲਾਫ ਲੋਕਾਂ ਨੂੰ ਜਾਗਰਤ ਕੀਤਾ। ਸਾਰਿਆਂ ਨੇ ਤੁਰ ਕੇ ਇਸ ਹਿੱਸਾ ਲਿਆ। ਮੈਂ ਇਹਨਾਂ ਸਮੂਹ ਮੈਂਬਰ ਸਾਹਿਬਾਨਾਂ, ਇਹਨਾਂ ਨੌਜਵਾਨਾਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵਿੱਚ ਬੜਾ ਵੱਡੀ ਇਹਨਾਂ ਨੇ ਇੱਕ ਮੁਹਿੰਮ ਵਿੱਚ ਹਿੱਸਾ ਪਾਇਆ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਵਾਹਿਗੁਰੂ ਜੀ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਆਉਣ ਵਾਲੇ ਸਮੇਂ 'ਚ, ਵੱਖ-ਵੱਖ ਸਮੇਂ 'ਚ ਇਸ ਤਰ੍ਹਾਂ ਅਸੀਂ ਨਸ਼ਿਆਂ ਦੇ ਵਿਰੁੱਧ ਲੋਕਾਂ ਨੂੰ ਜਾਗਰਤ ਕਰਦੇ ਰਹਾਂਗੇ। ਧੰਨਵਾਦ ਜੀ।